ਕਿੱਦਾਂ ਫਿਰ, ਠੀਕ ਠਾਕ ਆ? ਹੁਣ ਕਿਹੜੇ ਗਾਣੇ 'ਚ ਆਉਣਾ ਈ? ਹਾਂ।
ਮੈਂ ਤੇ ਤਾਇਆ ਗਾਵਾਂਗੇ ਇੱਕ ਤਾਂ।
ਤਾਇਆ।
ਕਿਰਪਾਨ।
ਕਿਰਪਾਨ।
ਫਿਰ ਕਿਹੜਾ ਗਾਣਾ?
ਸਤਿ ਸ਼੍ਰੀ ਅਕਾਲ ਜੀ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਵੇਟ ਰਹਿੰਦੀ ਹੈ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਆਵੇ। ਸੋ ਇਹ ਖਬਰ ਸੁਣ ਕੇ ਸਿੱਧੂ ਮੂਸੇਵਾਲੇ ਦੇ ਫੈਨਸ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ। ਜਲਦ ਹੀ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਗਾਣੇ ਦਾ ਨਾਮ ਕਿਰਪਾਨ ਦੱਸਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਹਦੇ ਵਿੱਚ ਕਿ ਸਿੱਧੂ ਦੇ ਪਿਤਾ ਬਾਪੂ balkaursingh Sidhu ਦੇ ਨਵੇਂ ਗਾਣੇ ਦੀ ਸ਼ੂਟਿੰਗ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਸ ਦੌਰਾਨ ਇੱਕ ਛੋਟੀ ਜਿਹੀ ਕਲਿੱਪ ਨਿਕਲ ਕੇ ਸਾਡੇ ਸਾਹਮਣੇ ਆਈ ਹੈ। ਬੀਤੇ ਦਿਨ ਪਹਿਲਾਂ ਹੀ mrpendu ਦਾ ਇੱਕ ਪੋਡਕਾਸਟ ਆਇਆ ਸੀ, ਜਿਹਦੇ ਵਿੱਚ ਉਹਨੇ ਰਿਵੀਲ ਕੀਤਾ ਸੀ ਕਿ ਉਹਨੇ ਸਿੱਧੂ ਮੂਸੇਵਾਲੇ ਨਾਲ 4-5 ਗਾਣੇ ਕੀਤੇ ਨੇ ਅਤੇ ਜਿਨ੍ਹਾਂ ਵਿੱਚੋਂ 2 ਗਾਣੇ ਰੈਡੀ ਹੋ ਚੁੱਕੇ ਨੇ ਅਤੇ ਸਿੱਧੂ ਦੇ ਪਿਤਾ ਨੂੰ ਸੌਂਪ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਕਿਰਪਾਨ ਉਹਨਾਂ ਗਾਣਿਆਂ ਵਿੱਚੋਂ ਹੀ ਇੱਕ ਹੈ। ਤੁਹਾਨੂੰ ਇਹ ਖਬਰ ਸੁਣ ਕੇ ਕਿੰਨੀ ਕੁ ਖੁਸ਼ੀ ਹੋਈ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਇੱਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।